ਨਰਮ ਸ਼ਰੀਰ।
ਕੀ ਨਾਮ ਹੈ ਜੀ ਤੁਹਾਡਾ?
ਸੰਜੇ, ਸੰਜੇ ਕੁ ਸਿੰਘ।
ਸੰਜੇ ਜੀ, ਅੱਜ ਤੁਸੀਂ ਮੰਡੀ ਸਬਜ਼ੀ ਵੇਚ ਰਹੇ ਹੋ?
ਸਬਜ਼ੀ ਵੇਚ, ਬਹੁਤ ਜ਼ਿਆਦਾ ਧੁੰਦ ਹੈ, ਦਿਖਦਾ ਕੁਛ नहीं है, गाहक कहाँ से आएगा?
ਕੁਝ ਤੁਹਾਡੇ ਕੰਮ ਤੇ ਵੀ ਅਸਰ?
काम बहुत असर पे, सारी रेहड़ी भरी पड़ी है।
ਅੱਜ ਕਿੰਨੇ ਵਜੇ ਹਨੇਰਾ ਛਾ
6 ਵਜੇ ਪੈ ਗਿਆ, 5, 5:30 ਵਜੇ, 6 ਵਜੇ ਪੈ ਗਿਆ ਅੰਧੇਰਾ ਅੱਜ।
ਤੇ ਅੱਗੇ ਪਹਿਲਾਂ ਤੁਸੀਂ ਕਿੰਨਾ ਚਿਰ ਤੱਕ ਕੰਮ?
ਆ 9-10 ਵਜੇ ਕੰਮ ਕਰਦੇ, 8 ਵਜੇ ਘਰੇ ਜਾਣੇ ਪੈਣਾ ਅੱਜ।
ਕਰਨਵੀਰ ਸਿੰਘ ਜੀ।
ਕਰਮ ਸਿੰਘ ਜੀ, ਤੁਸੀਂ ਇਸ ਟਾਈਮ ਕਿੱਥੋਂ ਆਏ ਹੋ ਤੇ ਕੀ ਅੱਜ ਧੁੰਦ ਬਹੁਤ ਪੈ ਰਹੀ, ਕੀ ਕਹਿਣਾ ਚਾਹੋਗੇ?
ਮੈਂ ਇਸ ਟਾਈਮ ਟਿਊਸ਼ਨ ਆਇਆ ਜੀ। ਅਸੀਂ 5:30 ਵਜੇ ਟਿਊਸ਼ਨ ਲੱਗਦਾ ਅਤੇ 6, 6:30 ਵਜੇ ਧੁੰਦ ਬਹੁਤ ਹੋ ਜਾਂਦੀ ਆ। ਅਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਚਿੱਟੀਆਂ ਲਾਈਟਾਂ ਲਾਈਆਂ ਵਾ, ਉਹ ਪੀਲੀਆਂ ਲਾਈਟਾਂ ਕਰ ਲਏ ਅਤੇ ਘੱਟ ਕਰ ਲਏ, ਅਤੇ ਜਿਨ੍ਹਾਂ ਨੇ ਇੰਡੀਕੇਟਰ ਨਹੀਂ ਚਲਾਉਂਦੇ, ਇੰਡੀਕੇਟਰ ਚਲਾ ਕੇ ਅਤੇ ਦੱਸਣ ਕਿ ਆਉਂਦੇ ਪਏ ਅਸੀਂ, ਅਤੇ ਅਗਲੇ ਨੂੰ ਪਤਾ ਲੱਗ ਜੇ, ਸਾਹਮਣੇ ਵਾਲਿਆਂ ਨੂੰ ਅਤੇ ਪਿਛਲੇ ਵਾਲਿਆਂ ਨੂੰ।
ਤੇ ਹੋਰ ਧੁੰਦ ਦੇ ਕਿੰਨੇ ਕੁ ਨੁਕਸਾਨ ਹੋ ਰਹੇ ਲੋਕਾਂ ਨੂੰ?
ਧੁੰਦ ਦੇ ਤਾਂ ਬਹੁਤ ਨੁਕਸਾਨ ਹੋ ਰਿਹਾ ਜੀ, ਕਿਤੇ ਕਦੇ ਐਕਸੀਡੈਂਟ ਹੋ ਜਾਂਦੇ ਆ। ਹਾਲ ਹੀ 'ਚ ਹੀ ਕੱਲ੍ਹ ਕੋਈ ਐਕਸੀਡੈਂਟ ਹੋਇਆ ਕਿਤੇ ਇੱਧਰ ਬੁੱਗੀਪੁਰਾ ਚੌਂਕ ਵੱਲ।
ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਬੱਚੇ ਹੋ।
ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ, ਜਿਨ੍ਹਾਂ ਜਿਨ੍ਹਾਂ ਕੋਲ ਵਹੀਕਲ ਹੈਗੇ ਆ, ਟਿਊਸ਼ਨ ਜਾਂਦੇ ਆ, ਸਕੂਲ ਜਾਂਦੇ, ਕਿਤੇ ਵੀ ਜਾਂਦੇ ਆ ਬੱਚੇ, ਹੌਲੀ ਚਲਾਉਣ ਧੁੰਦ 'ਚ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ, ਐਕਸੀਡੈਂਟ ਬਹੁਤ ਹੋ ਰਹੇ ਆ ਅਤੇ ਠੰਡ ਵੀ ਹੈਗੀ, ਨਾਲੇ ਉੱਤੋਂ ਠੰਡ 'ਚ ਇਲਾਜ ਦਾ ਵੀ ਕੋਈ ਹੈ ਨਹੀਂ। ਇਸ ਕਰਕੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ, ਹੌਲੀ ਚਲਾਉਣ।
ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਅੱਜ ਤੁਸੀਂ ਸਬਜ਼ੀ ਮੰਡੀ ਪਹੁੰਚੇ ਹੋ, ਕੀ ਕਰਨਾ ਹੈ?
ਸਬਜ਼ੀ ਲੈਣ ਆਏ ਸੀਗੇ ਜੀ।
ਤੇ ਮੌਸਮ ਕਿਸ ਤਰ੍ਹਾਂ ਦਾ ਲੱਗਾ?
ਮੌਸਮ ਬਹੁਤ ਖਰਾਬ ਆ, ਧੁੰਦ ਜ਼ਿਆਦਾ ਪੈ ਗਈ ਅੱਜ।
ਤੇ ਕੀ ਕਹੋਗੇ ਆਮ ਜਿਹੜੇ ਲੋਕ ਆ ਜਾਂ ਜਿਹੜੇ ਡਰਾਈਵ ਕਰਦੇ ਆ, ਉਹਨਾਂ ਲਈ ਕੀ ਮੈਸੇਜ?
ਉਹਨਾਂ ਵਾਸਤੇ ਵੀ ਆਰਾਮ ਨਾਲ ਚੱਲਣ, ਧੁੰਦ ਤੋਂ ਬਚਾ ਕੇ, ਡਿਸਟੈਂਸ ਕਰਕੇ ਚੱਲਣ ਅੱਜ ਕੱਲ੍ਹ।
ਤੇ ਕੁਛ ਲੱਗਦਾ ਤੁਹਾਨੂੰ ਕੁਛ ਅਸਰ ਆਮ ਕੰਮਾਂ ਕਾਜਾਂ ਦੇ ਵੀ ਪੈ ਰਿਹਾ ਇਸ?
ਹਾਂਜੀ, ਬਹੁਤ ਜ਼ਿਆਦਾ ਪੈ ਰਿਹਾ ਅਸਰ ਜੀ, ਸਾਰੇ ਦੁਕਾਨ ਜਲਦੀ ਬੰਦ ਹੋ ਜਾਂਦੇ ਸਾਰੇ ਧੰਦੇ ਅੱਜ ਕੱਲ੍ਹ ਧੁੰਦ ਕਰਕੇ।
ਮੇਰਾ ਸੰਜੀਤ ਸਿੰਘ ਭਾਟੀਆ ਜੀ।
ਭਾਟੀਆ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਰੇਹੜੀ ਲਾਣਾ ਜੀ।
ਤੇ ਅੱਜ ਮੌਸਮ ਦਾ ਜਿਹੜਾ ਕਹਿਰ ਆ ਕਿਸ ਤਰ੍ਹਾਂ ਦਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। 5:45 ਵਜੇ ਧੁੰਦ ਡਿੱਗ ਪਈ ਬਹੁਤ ਜ਼ਿਆਦਾ, ਇੱਕਦਮ ਹੀ ਹਵਾ ਠੰਡੀ ਚੱਲੀ, ਇੱਕਦਮ ਧੁੰਦ ਡਿੱਗ ਪਈ। ਤੇ ਕੰਮ ਤਾਂ ਕਰਨਾ ਹੀ, ਰੋਟੀ ਖਾਣੀ ਆ।
ਤੁਹਾਡੇ ਕੰਮ ਤੇ ਵੀ ਅਸਰ ਪੈ ਗਿਆ ਇਸ ਚੀਜ਼ ਦਾ?
ਪੂਰਾ ਪੈ ਰਿਹਾ, ਗਾਹਕ ਹੀ ਨਹੀਂ ਨਿਕਲਦਾ ਠੰਡ ਕਰਕੇ।
ਹੋਰ ਜਿਹੜੇ ਘਰੇ ਬੈਠੇ ਆ ਲੋਕ, ਉਹਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਤਾਂ ਕਹਿੰਦੇ ਖਾਣਾ ਵੀ ਸਭ ਨੇ, ਅਸੀਂ ਵੀ ਰੋਟੀ ਪਾਣੀ ਖਾਣੀ ਹੈ, ਆਣ ਕੇ ਸਬਜ਼ੀ ਸੁਬਜ਼ੀ ਲੈ ਕੇ ਜਾਣ, ਤਾਂ ਕਿ ਠੰਡ ਦਾ ਮੌਸਮ ਇਦਾਂ ਦਾ ਹੀ ਰਹਿਣਾ ਜੀ। ਕੀ ਕਹਿ ਸਕਦੇ ਹਾਂ, ਰੱਬ ਦੀ ਮਰਜ਼ਾ ਵਾ।